ਹਿੱਟ ਐਂਡ ਰਨ ਸਰਕਾਰ ਦੀ ਨਵੀਂ ਨੀਤੀ ਦੇ ਵਿਰੋਧ ਵਿੱਚ ਟਰੱਕ ਅਪਰੇਟਰਾਂ ਦੀ ਹੜਤਾਲ ਲਗਾਤਾਰ ਜਾਰੀ ਹੈ। ਟਰੱਕ ਅਪਰੇਟਰਾਂ ਦੀ ਹੜਤਾਲ ਨਾਲ ਸਮਾਨ ਦੀ ਢੋਆ ਢੁਆਈ ਬੰਦ ਹੋ ਚੁੱਕੀ ਹੈ, ਜਿਸ ਨਾਲ ਆਮ ਆਦਮੀ ਨੂੰ ਪਰੇਸ਼ਾਨੀ ਹੋ ਚੁੱਕੀ ਹੈ। ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਕਿ ਪੈਟਰੋਲ ਡੀਜ਼ਲ ਕਈ ਪੰਪਾਂ ਤੇ ਖਤਮ ਹੋ ਗਿਆ ਹੈ ਅਤੇ ਲੋਕਾਂ ਵਿੱਚ ਅਫੜਾ ਤਫੜੀ ਮਚ ਗਈ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਪਰੇਸ਼ਾਨ ਹੋ ਕੇ ਲੋਕ ਪੈਟਰੋਲ ਲਈ ਆਪਸ ਵਿੱਚ ਅਤੇ ਪੰਪਾਂ ਦੇ ਆਪਰੇਟਰਾਂ ਨਾਲ ਬਹਿਸ ਕਰ ਰਹੇ ਹਨ ਅਤੇ ਕੀ ਕਹਿ ਰਹੇ ਹਨ ਪੰਪ ਅਧਿਕਾਰੀ ਤੇ ਤੇਲ ਨਾ ਮਿਲਣ ਤੋਂ ਪਰੇਸ਼ਾਨ ਲੋਕ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੀ ਖਾਸ ਰਿਪੋਰਟ। ਹੁਣ ਬੋਲੋ।
ਤੇਲ ਪਾਉਣ ਆਇਆ ਸੀਗਾ। ਟਰੱਕਾਂ ਦੀ ਕੋਈ ਹੜਤਾਲ ਕਰਕੇ ਲੋਕਾਂ ਨੂੰ ਤਾਂ ਬਹੁਤ ਦਿੱਕਤ ਆਉਂਦੀ। ਇੱਥੋਂ ਬਹੁਤ ਰਸ਼ ਆ, ਲੋਕੀ ਤਾਂ ਬੋਤਲਾਂ 'ਚ ਤੇਲ ਪਵਾਉਂਦੇ ਪਏ ਆ। ਸਾਡਾ ਤਾਂ ਪਿਆ ਨਹੀਂ ਹੈਗਾ। ਇੱਥੇ ਲਾਈਨ 'ਚ ਕਿੰਨਾ ਹੀ ਕਹਿੰਦਾ ਕਿ ਸਾਰੀ ਦਿਹਾੜੀ ਨਿਕਲ ਜਾਣੀ।
ਤੁਹਾਨੂੰ ਕਿੰਨੀ ਦੇਰ ਹੋ ਗਈ ਖੜਿਆਂ ਨੂੰ ਜੀ?
ਇਹ ਘੰਟਾ ਤਾਂ ਹੋ ਹੀ ਚੱਲਿਆ ਮੇਰੇ ਖਿਆਲ, ਵਾਰੀ ਤਾਂ ਆਉਣ ਨਹੀਂ ਰਹੀ।
बहुत परेशानी हो रही है। 2 घंटे लाइन लगा के भी आए वो पंप के आगे वाले पंप वहाँ।
ਸਾਰੇ ਪੰਪ ਬੰਦ, ਕਿੰਨੇ ਪੰਪ ਬੰਦ ਆ? ਪੰਪ ਕਿਹੜਾ ਕਿਹੜਾ ਬੰਦ ਆ?
पंप तो ये वाली खुली है, लेकिन बहुत ज़्यादा रश है। सुबह तो मुझे मिला नहीं, 2 घंटे लाइन लगाने के बाद में फिर उसके बाद यहाँ पे आए तो पंप बंद है, कोई पेट्रोल दे ही नहीं रहा है। वहाँ पर भी एक ही पंप खुले हुआ है, तीन तीन पेट्रोल वाले हैं, सारे बंद कर रखे हैं।
ਜੀ ਸਰ।
ਮੇਰਾ ਨਾਮ ਸੰਜੀਵ ਕੁਮਾਰ ਹੈ ਜੀ।
ਹਾਂਜੀ।
ਪੰਪ ਦਾ ਨਾਮ BN Duggal and Sons ਜੀ।
ਹੂੰ।
ਆਹ ਪਬਲਿਕ ਬਹੁਤ ਜ਼ਿਆਦਾ ਹੈਗੀ ਹੈ ਜੀ ਅਤੇ ਸਟੋਕ ਦਾ ਸਾਡੇ ਕੋਲ ਬਹੁਤ ਘੱਟ ਹੈਗਾ ਅਤੇ ਇਹਨਾਂ ਟਰੱਕ ਡਰਾਈਵਰਾਂ ਦੀ ਇਹ ਜਿਹੜੀ ਹੈ ਹੜਤਾਲ, ਉਹ ਖਤਮ ਕੀਤੀ ਜਾਵੇ ਅਤੇ ਪਬਲਿਕ ਨੂੰ ਵੀ ਕੋਈ ਪਰੇਸ਼ਾਨੀ ਨਾ ਹੋਵੇ।
ਹੂੰ। ਹੂੰ।
ਇਸ ਟਾਈਮ ਬਹੁਤ ਪਰੇਸ਼ਾਨੀ ਹੋ ਰਹੀ ਹੈ ਜੀ ਪਬਲਿਕ ਨੂੰ।
ਸਰਕਾਰ ਤੋਂ ਕੀ ਮੰਗ ਆ?
ਸਰਕਾਰ ਜਲਦੀ ਤੋਂ ਜਲਦੀ ਜਿਹੜਾ ਵੀ ਕਾਨੂੰਨ ਹੈਗਾ ਉਹ ਵਾਪਸ ਲੈਣ ਅਤੇ ਔਰ ਹੜਤਾਲ ਖਤਮ ਕੀਤੀ ਜਾਵੇ।
ਦੇਸ਼ ਦੇ ਵਿੱਚ ਟਰੱਕ ਆਪਰੇਟਰਾਂ ਵੱਲੋਂ ਹੜਤਾਲ ਕਾਰਨ ਪੂਰੇ ਪੰਜਾਬ ਦੇ ਫਗਵਾੜਾ ਸ਼ਹਿਰ ਦੇ ਵਿੱਚ ਵੀ ਪੰਪਾਂ ਦੇ ਵਿੱਚ ਹੜਕੰਪ ਮਚ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕਾਂ ਦੀ ਭੀੜ ਇੱਥੇ ਨਜ਼ਰ ਆ ਰਹੀ ਹੈ। ਲੋਕ ਪੈਟਰੋਲ ਪਵਾਉਣ ਲਈ ਲਾਈਨਾਂ ਲੱਗ ਚੁੱਕੀਆਂ ਹਨ। ਤੁਸੀਂ ਉਸ
ਆਮ ਜਨਤਾ ਦੀ ਸਰਕਾਰ ਤੋਂ ਕੀ ਮੰਗ ਆ?
ਮੰਗ ਇਹੀ ਹੈ ਜੀ, ਜਿਹੜੀ ਇਹ ਹੜਤਾਲ ਕੀਤੀ ਇਹਨੂੰ ਜਲਦੀ ਜਲਦੀ ਖੋਲ੍ਹਿਆ ਜਾਵੇ, ਸੋ ਆਮ ਤਰ੍ਹਾਂ ਇਹ ਜਿਹੜਾ ਅੱਗੇ ਵੀ ਚੱਲਦਾ ਰੂਟੀਨ 'ਚ ਉੱਦਾਂ ਹੀ ਪੰਪ ਚੱਲਣ ਤੇ ਇੱਦਾਂ ਭੀੜ ਭੂੜ ਨਾ ਪਵੇ ਤੇ ਕੋਈ ਵੀ ਤੰਗ ਨਾ ਹੋਊਗਾ।